ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬਾੜਾ ਭਾਈ ਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਬਾਈ ਜਸਪ੍ਰੀਤ ਦੇ ਘਰੋਂ ਆਪਾਂ ਸਾਹੀਵਾਲ ਤੇ ਐਰ ਸਾਈਡ ਦਾ ਕ੍ਰਾਸ ਇੱਕ ਤੁਹਾਨੂੰ ਵਹਿੜ ਦਿਖਾ ਰਹੇ ਆ। ਦੂਜੇ ਸੂਏ ਸੂਈ ਆ, ਤੀਜੇ ਦੀ ਖਾਤਰ ਮਿੱਤਰੋ ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਦੁੱਧ ਬਾਈ ਕਹਿੰਦਾ ਵੀ ਵੀਹ ਇੱਕੀ ਲੀਟਰ ਦੂਜੇ ਸੂਏ ਦਾ ਕੱਢਿਆ ਵਾ। ਨਾਰਮਲ ਮਿੱਤਰੋ ਟੀਕਾ ਲੱਗਿਆ ਵਾ, ਥਣ ਗੁਲਾਬੀ ਹੈ, ਚੰਗਾ ਹਵਾਨਾ, ਫਿਕਸ ਹਵਾਨਾ ਤੇ ਬਹੁਤ ਹੀ ਸੋਹਣਾ ਵਜਨ, ਚੰਗੀ ਸੰਭੀ ਵੀ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਇਹਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੋਰੋ ਜੀ ਇੱਕ ਵਾਰੀ ਉਹਨਾਂ ਦੇ। ਚੰਗੀ ਫਿਰ ਆਪਾਂ ਕਹਿੰਦੇ ਵੀ ਸੰਭੀ ਵੀ ਆ, ਚੰਗਾ ਵਜਨ ਆ, ਚੰਗੀ ਨਿੱਗਰ ਆ, ਪੂਰੀ ਕੱਦ ਕਾਠ ਵੀ ਮਿੱਤਰੋ ਸੋਹਣਾ। ਥਣ ਲੇਵੇ ਦੀ ਬਣਤਰ ਤੁਸੀਂ ਤੁਰਦੀ ਦੀ ਦੇਖ ਸਕਦੇ ਹੋ, ਬਹੁਤ ਹੀ ਸੋਹਣੀ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਤੇ ਬਾਈ ਦੇ ਨਾਲ ਸੰਪਰਕ। ਬਾਈ ਦਾ ਜਿਹੜਾ ਘਰ ਹੈ, ਜਦੋਂ ਮੇਨ ਰੋਡ ਤੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੁੰਦੇ ਆ, ਸਕੂਲ ਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਤੇ ਦੁੱਧ ਵੀਹ ਇੱਕੀ ਲੀਟਰ ਹੈ, ਮੁੱਲ ਪਚਾਸੀ ਹਜ਼ਾਰ ਆ, ਮਾਣ ਤਾਣ ਪਚਾਸੀ ਦੇ ਵਿੱਚੋਂ ਹੋ ਜਾਣਾ। ਚੁਰਾਨਵੇਂ ਛੇ ਚਾਲੀ ਉਨੱਤੀ ਛੇ ਸੌ ਤਿੰਨ, ਚੁਰਾਨਵੇਂ ਛੇ ਚਾਲੀ ਉਨੱਤੀ ਛੇ ਸੌ ਤਿੰਨ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਪੰਜ ਚਾਰ ਦਿਨ ਘੱਟੋ ਘੱਟ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ ਤੇ ਵੀਹ ਇੱਕ ਲੀਟਰ ਫਿਰ ਆਪਾਂ ਕਹਿੰਦੇ ਵੀ ਦੁੱਧ ਕੱਢਿਆ ਵਾ। ਪਿੰਡ ਬਾੜਾ ਭਾਈ ਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ।